ਅੱਜ ਮਿੱਤਰੋ ਗੁਲਾਬ ਜਾਮਣਾ 'ਚ ਪਹੁੰਚ ਚੁੱਕੇ ਹਾਂ। ਆਹ ਕਿਤੇ ਸੋਚਿਆ ਨਹੀਂ ਸੀਗਾ ਵੀ ਅੱਜ ਆਹ ਦਿਨ ਵੀ ਸਾਨੂੰ ਦੇਖਣੇ ਪੈਣਗੇ। ਉਹ ਤਾਂ ਕਹਿੰਦਾ ਕੋਈ ਕੰਮ ਧੰਦਾ ਕਰਾਵਾਂਗੇ, ਐਂ ਪਤਾ ਨਹੀਂ ਸੀਗਾ ਮੇਰੇ ਦੋਸਤ ਕਹਿੰਦਾ ਵੀ ਤੈਨੂੰ ਵੇਟਰ ਬਣਾਵਾਂਗੇ। ਮਿੱਤਰੋ ਵੇਟਰ ਵਾਲਾ ਕੰਮ ਆਪਾਂ ਸਿੱਖ ਗਏ ਹਾਂ। ਕਿਸੇ ਨੂੰ ਵੀ ਲੋੜ ਹੁੰਦੀ ਹੈ, ਵੇਟਰ ਨਹੀਂ ਮਿਲਦੇ ਤਾਂ ਆਪਾਂ ਨੂੰ ਫੋਨ ਮਾਰਦਿਆ ਕਰੋ, ਜ਼ੀਰੋ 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 ਇਕੱਤੀ ਨੰਬਰ ਆਪਣਾ, ਠੀਕ ਹੈ ਜੀ। ਅਸੀਂ ਦੋ ਬੰਦੇ ਹਾਂ, ਦੋਨੇ ਬੰਦੇ ਇਕਵੰਜਾ ਸੌ ਰੁਪਈਆ ਸਾਡੀ ਪੇ ਹੁੰਦੀ ਹੈ ਅਤੇ ਇੱਕ ਕੁੜਤਾ ਪਜਾਮਾ ਅਤੇ ਇੱਕ ਭੂਰਾ ਹੁੰਦਾ। ਅਤੇ ਅੱਗੇ ਅੱਗੇ ਸੁਣੋ ਮਿੱਤਰੋ ਕੀ ਬਣਿਆ। ਲੈ ਮਿੱਤਰੋ, ਕੁੱਲ ਚੀਜ਼ ਅਸੀਂ ਆਪਦੇ ਹਿਸਾਬ ਨਾਲ ਚਿਣੀ ਆ। ਘਰ ਦਾ ਬੰਦਾ ਸਾਡੇ ਲਵੇ ਪਹੁੰਚਿਆ ਨਹੀਂ ਅਤੇ ਸਾਡੀ ਡਿਊਟੀ ਲਾਤੀ, ਤੁਸੀਂ ਦੋ ਬੰਦਿਆਂ ਨੇ ਇਹ ਕੰਮ ਕਰਨਾ। ਦੋ ਬੰਦੇ ਮੇਰੇ ਲਈ ਸਮਾਨ ਪਹੁੰਚਾ ਰਹੇ ਸੀ। ਮੈਂ ਕਿਤੇ ਬੂੰਦੀ ਪਾਵਾਂ, ਕਿਤੇ ਮਟਰ ਪਨੀਰ ਪਾਵਾਂ, ਕਿਤੇ ਮਿਕਸ ਸਬਜ਼ੀ ਪਾਵਾਂ, ਕਿਤੇ ਆਈਸਕ੍ਰੀਮ ਪਾਵਾਂ। ਮਿੱਤਰੋ ਬਹੁਤ ਔਖਾ ਕੰਮ ਆ ਯਾਰ। ਅਗਲਾ ਕਹਿ ਦਿੰਦਾ ਵੇਟਰਾਂ ਨੂੰ ਕੰਮ ਸੌਖਾ ਹੁੰਦਾ ਖਾਣ ਪੀਣਾ, ਬਾਈ ਕਿੱਥੇ। ਆਹ ਦੇਖ ਲੈ, ਮੈਂ ਅਤੇ ਸੋਨੀ ਦੋਨੇ ਤੜਕੇ ਦੇ ਖੜ੍ਹੇ ਹਾਂ ਮਿੱਤਰੋ। ਕਿਸੇ ਨੇ ਸਾਨੂੰ ਐ ਨਹੀਂ ਕਿਹਾ ਵੀ ਤੁਸੀਂ ਖਾ ਪੀ ਲਓ, ਨਾ ਨਾ, ਕਹਿੰਦੇ ਤੁਹਾਡਾ ਇਹ ਕੰਮ ਹੈ। ਮੈਂ ਆਖਿਆ ਮਿੱਤਰਾ ਉਰੀ ਖਾਣਾ ਪੀਣਾ ਪਿਆ ਕਰੂਗਾ ਆਪਾਂ ਨੂੰ। ਲੈ ਮਿੱਤਰੋ ਬਾਈ ਇੱਕ ਸਾਡੀ ਵੀਡੀਓ ਬਣਾਉਣ ਵਾਲਾ ਵੀ ਅੱਡ ਰੱਖਿਆ ਹੋਇਆ ਸੀਗਾ ਮਿੱਤਰੋ। ਲੈ ਮਿੱਤਰੋ ਸਾਨੂੰ ਕੰਮ ਕਰਾਉਣ ਵਾਸਤੇ ਇੱਥੇ ਵੇਟਰ ਬਣ ਗਏ ਮਿੱਤਰੋ। ਸਾਨੂੰ ਬੁੜੀਆਂ ਵੀ ਦੇਖ ਦੇਖ ਹੱਸਦੀਆਂ, ਤੁਸੀਂ ਇੱਥੇ ਕਹਿੰਦੀ ਬਾਹਲੇ ਸੋਹਣੇ ਲੱਗਦੇ ਹੋ। ਜਿੰਨੇ ਵੀ ਆਇਆ ਕਰਨ। ਲੈ ਇੱਕੋ ਜਿਹੀਆਂ ਸਾਡੇ ਸ਼ਰਟਾਂ ਪਾਈਆਂ, ਜਿਵੇਂ ਵੇਟਰਾਂ ਦੇ ਨਹੀਂ ਪਾਈਆਂ ਹੁੰਦੀਆਂ ਵਿਆਹ ਸ਼ਾਦੀਆਂ 'ਚ, ਇੱਕੋ ਜਿਹੀਆਂ ਰੰਗ ਬਰੰਗੇ। ਲੈ ਮਿੱਤਰੋ ਲੈ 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 ਆਈਸਕ੍ਰੀਮ ਮਿੱਤਰੋ ਕਈ ਭਾਂਤੀ ਆਈ ਹੋਈ ਸੀ ਮਿੱਤਰੋ, ਕੱਲੀਆਂ ਕੱਲੀਆਂ ਕੌਲੀਆਂ ਭਰਿਆ ਕਰੀਏ। ਬਾਈ ਕੰਮ ਬਹੁਤ ਔਖਾ ਵਾਲਾ ਕਹਿ ਦਿੰਦਾ ਵੇਟਰ ਹਨਾ। ਅੱਜ ਪਤਾ ਲੱਗਿਆ ਯਾਰ ਬਾਈ, ਸਲੂਟ ਹੈ ਇਹਨਾਂ ਨੂੰ ਜਿਹੜੇ ਬੰਦੇ ਕੰਮ ਕਰਦੇ ਨੇ ਯਾਰ ਵੇਟਰ ਬਣ।
ਫਿਰ ਇੱਕ ਬੰਦਾ ਕਾਰਡ ਦੇ ਜਾਂਦਾ, ਫਿਰ ਇੱਕ ਬੰਦਾ ਕੜਾਹੀ ਤੇ ਕਹਿ ਜਾਂਦਾ। ਮੇਰਾ ਪਤਾ ਨਹੀਂ ਕਦੋਂ ਵਿਆਹ ਹੋਊਗਾ, ਮੈਨੂੰ ਲੱਗਦਾ ਮੈਂ ਲੋਕਾਂ ਦੇ ਵਿਆਹ ਖਾਊਂਗਾ। ਕੋਈ ਬਣ ਜਾਓ ਵਿਚੋਲਾ ਯਾਰ, ਲੋਹੇ ਦਾ ਕੜਾਹੀ ਪਾ ਦਾਂਗੇ। ਆਹ ਚੀਜ਼ਾਂ ਦੇਖ ਦੇਖ ਕੇ ਫੀਲਿੰਗ ਆ ਜਾਂਦੀ ਹੈ ਵੀ ਇਹ ਕਦੋਂ ਮੇਰਾ ਵੀ ਵਿਆਹ ਹੋਊਗਾ, ਕਦੋਂ ਮੈਂ ਲੋਕਾਂ ਨੂੰ ਇਹ ਨਹੀਂ ਕੁਝ ਖਵਾ ਸਕਦਾ। ਮੈਨੂੰ ਪਤਾ ਵੀ ਮੈਂ ਨਹੀਂ ਖਵਾ ਸਕਦਾ, ਤਾਂ ਕਰਕੇ ਮੇਰਾ ਵਿਆਹ ਨਹੀਂ ਹੋ ਰਿਹਾ। ਕੰਜੂਸ। ਨਹੀਂ ਨਹੀਂ ਖਵਾ ਦਾਂਗੇ ਯਾਰ, ਟੈਨਸ਼ਨ ਕਾਹਦੀ ਲੈਣੇ ਹੋ। ਤੁਹਾਨੂੰ ਆਪਾਂ ਆਈਸਕ੍ਰੀਮ ਦੀ ਥਾਂ 'ਤੇ ਤੁਹਾਨੂੰ ਕੜਾਹਾ ਆਪਾਂ ਖੀਰ ਦਾ ਹੀ ਕੱਢ ਦਾਂਗੇ, ਹੋਰ ਕੀ ਆ ਬਾਈ ਯਾਰ, ਨਹੀਂ ਆਈਸਕ੍ਰੀਮ ਖਵਾ ਸਕਦੇ। ਲੈ ਮਿੱਤਰੋ ਆਪ ਤਾਂ ਖਾ ਲਈਏ ਨਾ, ਤੁਹਾਨੂੰ ਤਾਂ ਨਹੀਂ ਖਵਾਵਾਂਗੇ, ਅਸੀਂ ਆਪ ਤਾਂ ਖਾਣ ਆਵਾਂਗੇ। ਬਣੋ ਕੋਈ ਵਿਚੋਲਾ, ਲੈ ਖਾ ਲਾ ਵੀਰੇ, ਵਿਆਹ ਤਾਂ ਆਪਣਾ ਮੁਸ਼ਕਲ ਹੀ ਹੋਊਗਾ। ਸਾਰਾ ਪ੍ਰੋਗਰਾਮ ਤੋਂ ਬਾਅਦ ਆਹ ਇਕੱਲੇ ਬਾਈ ਨੇ ਮੈਨੂੰ ਕਿਹਾ, ਕਹਿੰਦਾ ਵੀ ਆਰਾਮ ਨਾਲ ਹੁਣ ਤੂੰ ਰੋਟੀ ਖਾ ਲੈ ਵੀਰੇ, ਇਹ ਤੋਂ ਬਾਅਦ ਤੂੰ ਆਪਦੀ ਪੇਮੈਂਟ ਲੈ ਜੀ। ਲੈ ਮਿੱਤਰੋ ਪਹਿਲਾਂ ਬਸ ਕੋਈ ਸਬਜ਼ੀ ਨਹੀਂ ਖਾਧੀ, ਰਾਈਸ ਚੱਕਿਆ ਪਲੇਟ ਦੇ ਵਿੱਚ ਅਤੇ ਮਟਰ ਪਨੀਰ ਪਾਇਆ, ਉੱਪਰ ਬੂੰਦੀ ਪਾ ਕੇ ਮਾਂ ਦੇ ਪੁੱਤ ਫਿਰ ਢਿੱਡ ਭਰ ਕੇ ਕਿਹਾ ਮੈਂ ਭਾਈ ਹੁਣ ਆਈਸਕ੍ਰੀਮ ਆਉਣ ਦੇ। ਮੈਨੂੰ ਨਾ ਡੱਕ ਲਿਆ। ਹੁਣ ਕਹਿੰਦਾ ਬਈ ਆਪਣੀ ਪੇਮੈਂਟ ਲੈ ਜਾ। ਮੈਂ ਆਪਣੇ ਖਾਤੇ 'ਚ ਪਾ ਦੀਆਂ ਸੀ ਕੈਸ਼ ਵਾਲਾ, ਫਿਰ ਜਿਹੜਾ ਤੁਸੀਂ ਇੰਨਾ ਕੈਸ਼ ਦਿੱਤਾ ਉਹ ਸਾਥੋਂ ਚੱਕਿਆ ਨਹੀਂ ਜਾਣਾ। ਅਤੇ ਆਪਣਾ ਜ਼ੀਰੋ ਜ਼ੀਰੋ ਇਕੱਤੀ ਨੰਬਰ ਹੈ ਅਤੇ ਇਹਦੇ ਅਕਾਊਂਟ ਨੰਬਰ 'ਚ ਪਾ ਦੀ। ਕਹਿੰਦਾ ਠੀਕ ਹੈ ਵੀਰੇ, ਤੇਰਾ ਬਹੁਤ ਬਹੁਤ ਧੰਨਵਾਦ, ਅਗਲੇ ਪ੍ਰੋਗਰਾਮ 'ਤੇ ਆਪਾਂ ਫੇਰ ਇਕੱਠੇ ਹੋਵਾਂਗੇ। ਮੈਂ ਕਿਹਾ ਲਵ ਜੀ, ਜਿਉਂਦਾ ਵੱਸਦਾ ਰਹਿ ਭਰਾਵਾ, ਟੀ ਸ਼ਰਟਾਂ ਕਾਲੀਆਂ ਲੈ ਕੇ ਚੱਲਿਆ ਕਰਾਂਗੇ ਆਪਾਂ। ਚੰਗਾ ਜੀ, ਲਵ ਜੀ।